ਨਾਕਾਮੀ ਮੰਜ਼ਲ ਵੱਲ ਵਧਣ ਵਾਲੇ ਰਸਤੇ ਦਾ ਇੱਕ ਮੋੜ ਜਾਂ ਪੜਾਅ ਹੋ ਸਕਦਾ ਹੈ ਅੰਤ ਨਹੀਂ ناکਾਮੀ ਤੋਂ ਨਰਾਸ਼ ਹੋ ਕੇ ਕਦੇ ਵੀ ਮੰਜ਼ਲ ਵੱਲ ਵਧਣਾ ਨਹੀਂ ਛੱਡਣਾ ਚਾਹੀਦਾ ਬਲਕਿ ناکਾਮੀ ਤੋਂ ਬਾਅਦ ਮਿਲੀ ਕਾਮਯਾਬੀ ਸਫਲ ਹੋਣ ਦੀ ਖੁਸ਼ੀ ਨੂੰ ਹੋਰ ਜ਼ਿਆਦਾ ਵਧਾ ਦਿੰਦੀ ਹੈ ਅਜਹੀਆਂ ਹੀ ਖੁਸ਼ੀਆਂ ਨਾਲ ਰੂਬਰੂ ਹੋ ਰਿਹਾ ਪੰਜਾਬ ਪੁਲਿਸ ਦੀ ਹੈੱਡ ਕਨਸਟੇਬਲ ਰਜਨੀ ਦਾ ਸੋਹਰਾ ਪਰਿਵਾਰ ਕਿਉਂਕਿ ਉਹਨਾਂ ਦੀ ਨੂ ਰਜਨੀ 17 ਸਾਲ ਦੇ ਕਰੀਅਰ ਦੇ ਵਿੱਚ ਪਹਿਲੀ ਵਾਰ ਇੰਟਰਨੈਸ਼ਨਲ ਲੈਵਲ ਤੇ 1 2 ਨਹੀਂ ਬਲਕਿ ਪੂਰੇ 7 ਮੈਡਲ ਜਿੱਤ ਲਈ ਰਜਨੀ ਨੇ ਯੂਐਸਏ ਚ ਹੋਈਆਂ ਵਰਲਡ ਪੁਲਿਸ ਗੇਮਸ ਚ 400 ਮੀਟਰ ਅਤੇ ਹੋਰ ਮਿਲਾ ਕੇ ਕੁੱਲ 7 ਇਵੈਂਟਸ ਚ ਭਾਗ ਲਿਆ ਜਿਨ੍ਹਾਂ ਚ 4 골ਡ ਮੈਡਲ 1 ਸਿਲਵਰ ਮੈਡਲ ਅਤੇ 2 ਬਰੋਨਜ਼ ਮੈਡਲ ਜਿੱਤੇ ਨੇ ਤੇ ਕੋਈ ਛੋਟੀ ਕਾਮਯਾਬੀ ਨਹੀਂ ਕਿਉਂਕਿ ਅੰਤਰਰਾਸ਼ਟਰੀ ਪੱਧਰ ਦੀਆਂ ਪੁਲਿਸ ਗੇਮਾਂ ਚ ਪੂਰੀ ਦੁਨੀਆ ਦੇ ਖਿਡਾਰੀਆਂ ਨੇ ਹਿੱਸਾ ਲਿਆ ਸੀ ਆਪਣੀ ਕਾਮਯਾਬੀ ਤੋਂ ਜੋਸ਼ ਚ ਆਈ ਰਜਨੀ ਨੇ ਆਪਣੀ ਪ੍ਰੈਕਟਿਸ ਹੋਰ ਵਧਾ ਦਿੱਤੀ ਅਤੇ ਵੱਡੇ ਰਿਕਾਰਡ ਤੋੜਨ ਦਾ ਸੁਪਨਾ ਪਾਲਣਾ ਸ਼ੁਰੂ ਕਰ ਦਿੱਤਾ ਰਜਨੀ ਦਾ ਖੇਡ ਕਰੀਲ 2007 ਸ਼ੁਰੂ ਹੋਇਆ ਸੀ ਪਰ ਸ਼ੁਰੂਆਤੀ ਦੌਰ ਚ ਲਗਾਤਾਰ ਸੱਟਾਂ ਲੱਗਣ ਕਾਰਨ ਉਹ ਕੋਈ ਚੰਗਾ ਪ੍ਰਦਰਸ਼ਨ ਨਹੀਂ ਕਰ ਪਾਈ ਹਾਲਾਂਕਿ ਪਹਿਲਾਂ ਗੋਲਡ 2024 ਚ ਉਸਨੇ ਜ਼ਿਲ੍ਹਾ ਪੱਤਰੀ ਖੇਡਾਂ ਜਿੱਤੇ ਸੀ 2017 ਚ ਪੰਜਾਬ ਪੁਲਿਸ ਚ ਹੈਡ ਕਨਸਟੇਬਲ ਭਰਤੀ ਹੋ ਗਈ ਅਤੇ 2020 ਚ ਉਸਦਾ ਵਿਆਹ ਹੋ ਗਿਆ ਵਿਆਹ ਮਗਰੋਂ ਆਪਣੇ ਵੱਲੋਂ ਉਸਨੇ ਦੌੜਨਾ ਛੱਡ ਹੀ ਦਿੱਤਾ ਸੀ ਪਰ ਪਤੀ ਰਜੇਸ਼ ਕੁਮਾਰ ਜੋ ਆਪ ਰੈਸਲਿੰਗ ਦੇ ਕੋਚ ਨੇ ਅਤੇ ਸੱਸ ਦਰਸ਼ਨਾ ਵੱਲੋਂ ਉਤਸ਼ਾਹਿਤ ਕਰਨ ਤੋਂ ਬਾਅਦ ਉਸਨੇ ਫਿਰ ਤੋਂ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਅਤੇ 2023 ਚ ਪੁਲਿਸ ਖੇਡਾਂ ਚ 골ਡ ਮੈਡਲ ਜਿੱਤਿਆ ਫਿਰ ਵਿਸ਼ਵ ਖੇਡਾਂ ਚ ਚੁਣੀ ਗਈ ਅਤੇ ਅੱਜ ਵੱਡੀ ਕਾਮਯਾਬੀ ਹਾਸਲ ਕਰਕੇ ਅਮਰੀਕਾ ਤੋਂ ਵਾਪਸ ਪਰਤੀ ਹੈ ਰਜਨੀ ਦੱਸਦੀ ਹੈ ਕਿ ਉਸਦੀ ਕਾਮਯਾਬੀ ਪਿੱਛੇ ਉਸਦੀ ਸੱਸ ਅਤੇ ਪਤੀ ਦਾ ਵੱਡਾ ਹੱਥ ਹੈ ਉਸ ਦੀ ਸੱਸ ਨੇ ਹਮੇਸ਼ਾ ਉਸ ਨੂੰ ਧੀ ਹੀ ਮੰਨਿਆ ਅਤੇ ਉਸ ਦੇ ਪਿੱਛੇ ਉਸ ਦੇ 3 ਸਾਲ ਦੀ ਧੀ ਦੀ ਪੂਰੀ ਦੇਖਰੇਖ ਕੀਤੀ ਇਸ ਸਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਉਹ ਵੀ ਸੁਣਾ ਦਿਨਿਆ ਤੁਹਾਨੂੰ ਮੇਰਾ ਨਾਮ ਰਜੇਸ਼ ਕੁਮਾਰ ਹੈ ਮੈਂ ਸਪੋਰਟ ਆਫ ਇੰਡੀਆ ਦੇ ਵਿੱਚ ਰੈਸਲਿੰਗ ਕੋਚ ਐਜੇ ਕੰਮ ਕਰਦਾ ਹਾਂ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜੋ ਵਾਈਫ ਨੇ ਉਹ ਗਲ ਪੁਲਿਸ ਦੇ ਜੇਮ ਹੋਈਆਂ ਨੇ ਬਰਨਗਮ ਤੇ ਵਿੱਚ ਯੂਐਸਏ ਦੇ ਵਿੱਚ ਪਰਵੇਸ਼ ਉਹਨਾਂ ਨੇ 7 ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕੀਤਾ ਜਿਹਦੇ ਵਿੱਚ ਉਹਨਾਂ ਦਾ 7 ਮੈਡਲ ਆਏ ਨੇ ਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ ਪੰਜਾਬ ਪੁਲਿਸ ਦਾ ਹੀ ਨਹੀਂ ਆ ਪੂਰੇ ਆਪਣੇ ਇੰਡੀਆ ਦਾ ਵੀ ਨੈਸ਼ਨ ਦਾ ਨਾਮ ਰੋਸ਼ਨ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਕਿੰਨਾ ਕਾਛੀ ਦਸਰੀਆ ਜੀ ਉਹਨਾਂ ਦਾ ਦੇਖੋ ਜੀ ਇਹਦੇ ਵਿੱਚ ਇਕੱਲਾ ਪਰਿਵਾਰ ਦਾ ਤੇ ਚਲੋ ਹੈ ਹੀ ਹੈ ਸੰਘਰਸ਼ ਨਾਲ ਕੋਚ ਦਾ ਨਾਲ ਡਿਪਾਰਟਮੈਂਟ ਦੀ ਬੜੀ ਸਪੋਰਟ ਰਹੀ ਆ ਕਿਉਂਕਿ ਇਸ ਟਾਈਮ ਵਾਈਫ ਹੈਡ ਕਨਸਟੇਬਲ ਹੋ ਗਏ ਨੇ ਅੱਗੇ ਹੁਣ ਚਲੋ ਪ੍ਰੋਮੋਸ਼ਨ ਹੋ ਗਈ ਉਹਨੇ ਐਸੇ ਬਨ ਗਏ ਇਹਦੇ ਨਾਲ ਮੇਰੇ ਮਦਰ ਦਾ ਔਰ ਮੇਰੇ ਬ੍ਰਦਰ ਨੇ ਛੋਟੇ ਇਹ ਸਾਰਾ ਖਾਨ ਪੀਣ ਦਾ ਸਪਲੀਮੈਂਟ ਦਾ ਸਾਰਾ ਇਹੋ ਹੀ ਦੇਖਦੇ ਨੇ ਤੇ ਇਹਨਾਂ ਦਾ ਬਹੁਤ ਸਹਿਯੋਗ ਹੈ ਔਰ ਜ਼ਿਆਦਾਤਰ ਜਿਹੜੇ ਇਹਨਾਂ ਦੇ ਕੋਚ ਹੈਗੇ ਨੇ ਪੰਜਾਬ ਪੁਲਿਸ ਦੇ ਔਰ ਉਹਨਾਂ ਦੇ ਜਿਹੜੇ ਆਫੀਸਰਸ ਹੈਗੇ ਨੇ ਸਾਰਾ ਉਹਨਾਂ ਦਾ ਬਹੁਤ ਸਹਿਯੋਗ ਹੈਗਾ ਕਿਉਂਕਿ ਇਹਨਾਂ ਨੂੰ ਸਿਰਫ ਐਜ਼ ਅ ਗੇਮ ਕਰਨ ਵਾਸਤੇ ਫ੍ਰੀ ਕੀਤਾ ਹੋਇਆ ਤੇ ਵੀ ਤੁਸੀਂ ਗੇਮ ਕਰਨੀ ਹੈ ਔਰ ਕੁਝ ਨਹੀਂ ਔਰ ਉਹਨਾਂ ਨੇ ਉਹ ਕਰਕੇ ਵੀ ਦਿਖਾਇਆ ਚਲੋ ਅੱਗੇ ਇਹ ਹੋ ਪੈ ਗਈ ਹੈ ਇਨ ਫਾਦਰ ਇਨ ਫਿਊਚਰ ਦੇ ਵਿੱਚ ਕੀ ਆਲੋਡ ਟੈਨ ਦੇ ਵਿੱਚ ਹੋਰ ਮਿਹਨਤ ਕਰਨਗੇ ਔਰ ਹੁਣ ਵਰਲਡ ਲੈਵਲ ਤੇ ਖੇਡ ਗਏ ਨੇ ਅਗੇ ਹੋਰ ਇੰਟਰਨੈਸ਼ਨਲ ਲੈਵਲ ਤੇ ਜਿੰਨੇ ਹੋ ਸਕਣ ਵੱਧ ਤੋਂ ਵੱਧ ਮੈਡਲ ਅਚੀਵ ਕਰਨ ਇੰਡੀਆ ਦੇ ਲਈ ਨੇਸ਼ਨ ਦੇ ਲਈ ਸਭ ਤੋਂ ਪਹਿਲੇ ਤੇ ਮੈਂ ਇੱਥੇ ਆਇਆ ਨੂੰ ਸਾਰਿਆਂ ਨੂੰ ਜੀ ਆਖਦੀ ਹਾਂ ਕਿਉਂਕਿ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਜੋ ਕਿ ਅੱਜ ਮੇਰੀ ਇਹ ਮਤਲਬ ਕਿ ਬੇਟੀ ਹੈ ਮੇਰੀ ਨੋ ਨੀਆ ਜੋ ਕਿ ਕੰਪੀਟੀਸ਼ਨ ਵਰਲਡ ਕੰਪੀਟੀਸ਼ਨ ਖੇਡ ਗਏ ਮੈਨੂੰ ਬਹੁਤ ਖੁਸ਼ੀ ਆ ਬੇਕਨੀ ਕਿ ਸਾਰੀਆਂ ਹੀ ਬੇਟੀਆਂ ਅਗੇ ਇਦਾਂ ਨਿਕਲ ਤੇ ਕੁਝ ਕਰਕੇ ਦਿਖਾਣ ਇਹ ਪੁੱਤਾਂ ਨਾਲੋਂ ਬੇਟੀਆਂ ਘੱਟ ਨਹੀਂ ਹੁੰਦੀਆਂ ਬਾਕੀ ਕੀ ਜੁੰਦ ਦੀ ਮੈਰਿਜ ਹੋਈ ਹੈ ਮੈਂ ਕਦੇ ਵੀ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਗੇਮ ਨਹੀਂ ਕਰਨੀ ਸਗ ਉਸ ਪੂਰਾ سپورਟ ਕੀਤਾ ਕਿ ਤਰਾ ਕਿ ਤੁਸੀਂ ਗੇਮ ਕਰਨੀ ਆ ਤੁਸੀਂ ਕਰੋ ਬੇਟੀ ਦੀ ਕੋਈ ਫਿਕਰ ਨਹੀਂ ਕਰਨੀ 3 ਮੰਥ ਦੀ ਬੇਟੀ ਸੀ ਜਦੋਂ ਦੀ ਮੈਂ ਮਿਲ ਕੇ ਸੰਭਾਲੀ ਹੋ ਸਕੂਲ ਵੀ ਜਾਂਦੀ ਹੁਣ ਮੈਂ ਕਿਹਾ ਤੁਸੀਂ ਇਹਦੀ ਕੋਈ ਟੈਨਸ਼ਨ ਨਹੀਂ ਲੈਣੀ ਤੇ ਮੈਂ ਆਪਣੇ ਨਾਲ ਵੀ ਵੱਧ ਕੇ ਇਹਨੂੰ ਮਿਲ ਕੇ ਆਪਣੇ ਪੋਤੇ ਨਾਲ ਵੀ ਵੱਧ ਕੇ ਇਸ ਆਪਣੇ ਨੋਨ ਨੂੰ ਰੱਖਿਆ ਕਿ ਕਿਸੇ ਗਾਦੀ ਤੋਂ ਟੈਨਸ਼ਨ ਨਹੀਂ ਲੈਣੀ ਤੇ ਮੈਂ ਵੀ ਸਪੋਰਟਸਮੈਨ ਹਾਂ ਹਾਂਜੀ ਮੈਂ ਵੀ ਸਪੋਰਟਸਮੈਨ ਸੀ ਪਹਿਲੇ ਅਰੇ ਮੈਂ ਕਦੇ ਜਦ ਤੂੰ ਸਕੋਰ ਨਹੀਂ ਨਹੀਂ ਅਸਲੀਅਤ ਸੀਗੀ ਮੈਂ ਵੀ ਗੇਮ ਕਰਦੇ ਰਹੇ ਸੀ ਤੇ ਬਾਕੀ ਦੇਖੋ ਮੇਰੇ ਬੇਟੇ ਸੀਗੇ ਦੋ ਪਰਵੇਸ਼ ਐਨਾ ਦੀ ਕਿਤੇ ਛੋਟੇ ਛੋਟੇ ਰਹਿ ਗਏ ਸੀ ਪਾਪਾ ਦੀ ਡੈਥ ਹੋ ਗਈ ਮੈਂ ਬੜਾ ਆਪਣੇ ਲਾਈਫ ਚ ਸਟਰਗਲ ਕੀਤਾ ਮੈਂ ਕਹਿੰਦੀ ਕਿ ਜਿੰਨਾ ਸਟਰਗਲ ਮੈਂ ਕੀਤਾ ਨਾ ਕੋਈ ਕਰ ਨਹੀਂ ਸਕਦਾ ਮੇਰੀ ਜਗ੍ਹਾ ਤੇ ਅਗਰ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਅੱਜ ਨੂੰ ਕਦੋਂ ਦਾ ਛੱਡ ਕੇ ਚਲ ਜਾਂਦਾ ਕਿ ਮੈਂ ਛੋਟੇ ਛੋਟੇ ਬੱਚਿਆਂ ਦੀ ਬਹੁਤ ਮਿਹਨਤ ਕੀਤੀ ਆਪਣੇ ਬੱਚੇ ਪਰਵੇਸ਼ ਕੀਤੇ ਆ ਪੜਾਇਆ ਲਿਖਾਇਆ ਡਿਗਰੀਆਂ ਕਰਵਾਈਆਂ ਨੌਕਰੀਆਂ ਤੇ ਲਵਾਏ ਆ ਤੇ ਅੱਜ ਮੈਨੂੰ ਇਹ ਸਮਾਂ ਖੁਸ਼ੀ ਦਾ ਦੇਖਣ ਨੂੰ ਮਿਲਿਆ ਅੱਗੇ ਕੀ ਉਮੀਦ ਰੱਖਦੇ ਸੀ ਅੱਗੇ ਮੈਂ ਉਮੀਦ ਰੱਖਦੀ ਕਿ ਸ ਕੋ ਵੱਧ ਕੇ ਹੋਰ ਮਤਲਬ ਮਿਹ ਔਰ ਵਧੀਆ ਤੋਂ ਵਧੀਆ ਮੈਡਲ ਲੈ ਕੇ ਆਵੇ ਸਤਿ ਸ਼੍ਰੀ ਅਕਾਲ ਮੈਂ ਲੇਡੀ ਕਾਂਸਟੇਬਲ ਰਜਨੀ ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਆ ਮੇਰੇ ਕੋਲ ਦਾ ਨਾਮ ਚਲੋ ਜਿਹਨੂੰ ਗੇਮ ਆਉਂਦੀ ਹੈ ਆਪਣਾ ਨਾਲ ਹੈ ਜਿਹਨੂੰ ਕਰਦੇ ਆ ਆਪਣੀ ਨਾਲ ਹੈ ਮੈਂ ਲੇਡੀ ਕਾਂਸਟੇਬਲ ਰਜਨੀ ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਆ ਮੈਂ ਯੂ ਐਸ ਏ ਵਰਲਡ ਪੁਲਿਸ ਫਾਇਰ ਗੇਮ ਹੋਈਆਂ ਸੀ ਜਿਹੜੇ ਪਾਰਟਿਸਪੇਟ ਕੀਤਾ ਸਾਡੇਦਰ ਆਲ ਇੰਡੀਆ ਪੁਲਿਸ ਚੋ 골ਡ ਮੈਡਲ ਨੂੰ ਉਥੇ ਮਤਲਬ ਸਿਲੈਕਸ਼ਨ ਹੋਈ ਸੀਗੀ ਤੇ ਉਥੇ ਪਾਰਟਿਸਪੇਟ ਕੀਤਾ ਮੇਰੇ ਉਥੇ 400 ਮੀਟਰ ਹਡਲਸ 800 ਮੀਟਰ 400 ਦੀ ਰਿਲੇ 100 ਮੀਟਰ ਇਹਦੇ ਵਿੱਚੋਂ ਮੇਰੇ 골ਡ ਮੈਡਲ ਆਇਆ ਤੇ ਮੈਂ ਭਾਰਤ ਵੱਲੋਂ ਪਾਰਟਿਸਪੇਟ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਾ ਆ ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮਦਰ ਦਾ ਆ ਕਿਉਂਕਿ ਇੱਕ ਮੇਰੀ 3 ਸਾਲ ਦੀ ਬੇਟੀ ਆ ਉਹਨਾਂ ਦੇ ਵਿਆਹ ਤੋਂ ਬਾਅਦ ਮੈਂ ਮੈਰਿਜ ਤੋਂ ਬਾਅਦ ਦੁਬਾਰਾ ਪ੍ਰੈਕਟਿਸ ਸ਼ੁਰੂ ਕੀਤੀ ਆ ਪਹਿਲਾਂ ਮੈਂ ਗੇਮ ਛੱਡ ਦਿੱਤੀ ਸੀਤੀ ਤੇ ਮੇਰੇ ਹਸਬੰਦ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਇਸ ਲਈ ਜੋ ਵੀ ਕੁਝ ਹੈ ਮੇਰੇ ਘਰਦਿਆਂ ਕਰਕੇ ਹੀ ਆ ਮੈਂ ਮੈਮ ਲਓ ਉਹਨਾਂ ਦਾ ਬਹੁਤ ਥੈਂਕ ਯੂ ਕਰਦੀ ਆ ਜੋ ਮੈਂ ਅੱਜ ਇੱਥੇ ਤੱਕ ਪਹੁੰਚੀ ਆ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਕਦੇ ਇੰਡੀਆ ਨੂੰ ਰਿਪਰੈਜ਼ੈਂਟ ਕਰੂੰਗੀ ਤੇ 골ਡ ਮੈਡਲ ਲੈ ਕੇ ਆਉਂਗੀ ਇਹ ਮੇਰਾ ਇੱਕ ਸੁਪਨਾ ਸੀ ਜੋ ਮੇਰਾ ਘਰਦਿਆਂ ਨੇ ਮਤਲਬ ਮੈਰਿਜ ਤੋਂ ਬਾਅਦ ਮੇਰਾ ਪੂਰਾ ਹੋਇਆ ਤੇ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ ਇੱਕ ਹਰ ਪਲੇਅਰ ਦੀ ਇਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ ਉਹ ਮੈਡਲ ਲੈ ਆ ਕੇ ਮੈਨੂੰ ਮਤਲਬ ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਆ ਤੇ ਮੈਂ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ ਕਰਦੀ ਆ ਕਿੱਥੇ ਹੋਈਆਂ ਸੀਗੀਆਂ ਇਹ ਗੇਮ ਇਹ ਯੂਐਸਏ ਵਿੱਚ ਬਰਮਿੰਗਮ ਵਿੱਚ ਗੇਮਸ ਹੋਈਆਂ ਸੀਗੀਆਂ 27 ਤੋਂ ਆਪਣੇ 6 ਜੁਲਾਈ ਤੱਕ ਤੇ ਉੱਥੇ ਕੰਪੀਟੀਸ਼ਨ ਹੋਇਆ ਸੀਗਾ ਪੂਰੇ ਵਰਲਡ ਦੀਆਂ ਜਿੰਨੀਆਂ ਫੋਰਸਸ ਸੀਗੀਆਂ ਇਹ ਸਾਰੇ ਆਏ ਸੀਗੇ ਸਾਡੇ 올 ਇੰਡੀਆ ਮਤਲਬ ਪੁਲਿਸ ਕੰਟਰੋਲ ਬੋਰਡ ਬਲੋ ਕਟੋ ਕਟ 250 ਬੱਚਾ ਜਿਹੜਾ ਪਾਰਟਿਸਪੇਟ ਕੀਤਾ ਸਾਰੀਆਂ ਡਿਸਪਲਨ ਫੋਰਸਾਂ ਦਾ CRPF BSF ਪੰਜਾਬ ਪੁਲਿਸ ਸਾਰੇ ਸੀਗੇ ਉਹਦੇ ਵਿੱਚ ਅਸੀਂ ਪਾਰਟਿਸਪੇਟ ਕੀਤਾ ਇਹ ਕਰੋ ਦੇ ਗੇਮ ਸ਼ੁਰੂ ਕੀਤੀ ਮੈਨੂੰ 2007 ਦੀ ਕੰਪੀਟੀਸ਼ਨ ਮੈਂ ਖੇਡ ਰਹੀ ਹਾਂ ਤੇ 2007 ਬਾਅਦ 2014 ਵਿੱਚ ਮੇਰਾ ਨੈਸ਼ਨਲ ਜੋ ਮੈਡਲ ਆਇਆ ਤੇ 2017 ਵਿੱਚ ਮੈਂ ਪੰਜਾਬ ਪੁਲਿਸ ਐਜ਼ ਅ ਕਨਸਟੇਬਲ ਜੁਆਇਨ ਕੀਤਾ ਤੇ ਉਸ ਤੋਂ ਬਾਅਦ 4 ਸਾਲ ਮੈਂ ਮਤਲਬ ਇੰਜਰੀ ਚ ਰਹੀ ਹਾਂ ਮੋਸਟਲੀ ਜ਼ਿਆਦਾਤਰ ਨੈਸ਼ਨਲ ਪਾਰਟਿਸਿਪੇਟ ਕਰਨਾ ਕਦੇ 4th ਆਇਆ ਨਾ 5th ਆਇਆ ਨਾ ਫੇ 2020 ਚ ਮੇਰੀ ਮੈਰिज ਹੋ ਗਈ 21 ਚ ਮੇਰੀ ਬੇਟੀ ਹੋਈ ਆ ਤੇ 22 ਚ ਮੈਂ ਬੇਸਿਕ ਟ੍ਰੇਨਿੰਗ ਕਰਨ ਚਲ ਗਈ ਤੇ ਉਹ ਦੁਆਰਾ ਮੈਂ ਆਫਟਰ ਮਤਲਬ ਮੈਰिज ਤੋਂ ਬਾਅਦ ਸ਼ੁਰੂ ਕੀਤੀ ਗੇਮ ਤੇ ਲਗਾਤਾਰ ਮਤਲਬ ਕੰਪੀਟੀਸ਼ਨ ਲੜਨ ਤੋਂ ਬਾਅਦ ਮਤਲਬ ਅੱਜ ਮੈਂ ਪੂਰੇ 10 ਸਾਲ ਦੀ ਮਿਹਨਤ ਤੋਂ ਬਾਅਦ ਕਹਿ ਸਕਦੀ ਆ ਕਿ ਜੋ ਮੈਂ ਚਾਹੁੰਦੀ ਸੀ ਉਹ ਪੂਰਾ ਹੋ ਗਿਆ ਇੱਕ ਘਰਦਿਆਂ ਦੀ ਬਦੌਲਤ ਕਰਕੇ ਬਹੁਤ ਵਧੀਆ ਲੱਗਾ ਮੈਨੂੰ ਘਰਦਿਆਂ ਨੇ ਬਹੁਤ ਜ਼ਿਆਦਾ ਮਤਲਬ ਉੱਥੋਂ ਹੀ ਮੈਨੂੰ ਪੁੱਛਦੇ ਆ ਰਿਹਾ ਕਦੋਂ ਕੱਲ ਕੱਲ ਰਾਤ ਹੀ ਅਸੀਂ ਆਏ ਆ ਯੂ ਐਸ ਏ ਤੋਂ ਤੇ ਪਹੁੰਚੇ ਆ ਅਮ੍ਰਿਤਸਰ ਤੋਂ ਸਿੱਧਾ ਇੱਧਰ ਆਏ ਆ ਤੇ ਘਰਦਿਆਂ ਨੇ ਬਹੁਤ ਵਧੀਆ ਵੈਲਕਮ ਕੀਤਾ ਬੜਾ ਅਪਰੀਸ਼ੀਏਟ ਕੀਤਾ ਉਹਨਾਂ ਨੂੰ ਇੱਕ ਬਹੁਤ ਜ਼ਿਆਦਾ ਖੁਸ਼ੀ ਆ ਮੇਰੇ ਪੂਰੇ ਜ਼ਿਲ੍ਹੇ ਨੂੰ ਮੇਰੇ ਘਰਦਿਆਂ ਨੂੰ ਮੇਰੇ ਪੂਰੇ ਮੱਲੇ ਨੂੰ ਮੇਰੇ ਸਾਰੇ ਰਿਲੇਟਿਵਾਂ ਬਹੁਤ ਜ਼ਿਆਦਾ ਖੁਸ਼ ਆ ਜਿਸ ਤਰ੍ਹਾਂ ਅਨਕਲ ਤਕਰੀਰ ਦੇਖਿਆ ਗਿਆ ਵੀ ਸੋਸ਼ਲ ਮੀਡੀਆ ਤੇ ਕੁੜੀਆਂ ਜਿੰਨੀਆਂ ਰੀਲਾਂਾਂ ਵੱਲ ਜ਼ਿਆਦਾ ਧਿਆਨ ਦੇ ਰਹੀਆਂ ਕੀ ਮੈਸੇਜ ਆਉਣਾ ਲੜਕੀਆਂ ਨੂੰ ਜਾਂ ਕਿਲੇ ਆਪਣੇ ਸੁਪਨੇ ਧੂਰੇ ਕਰਕੇ ਘਰ ਬੈਠ ਜਾਣ ਦੀ ਮੈਂ ਇਹੀ ਕਹਿਣਾ ਚਾਹਣੀ ਕਿ ਮਤਲਬ ਜੋ ਕਿ ਅੱਜਕੱਲ ਮੋਸਟਲੀ ਅਸ਼ਲੀਲ ਵੀਡੀਓਜ਼ ਜ਼ਿਆਦਾ ਕੁੜੀਆਂ ਮਤਲਬ ਕਰ ਰਹੇ ਆ ਆ ਪ੍ਰਮੋਟ ਤਾਂ ਮਤਲਬ ਉਹ ਸਾਡੇ ਵਰਗੇ ਬੰਦੇ ਹੀ ਕਰਦੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਲਾਈਕ ਕਰਦੇ ਆ ਇੱਕ ਪਲੇਅਰ ਦੀ ਜ਼ਿੰਦਗੀ ਜਿੰਨੀ ਮਤਲਬ ਟਫ ਹੁੰਦੀ ਆ ਉਸ ਤੋਂ ਬਿਹਤਰ ਨਹੀਂ ਹੁੰਦੀ ਕਿ ਕੁੜੀ ਦੀ ਐਜ ਇਹ ਤਾਂ ਬਹੁਤ ਜ਼ਿਆਦਾ ਹੁੰਦੀ ਆ ਕੁੜੀਆਂ ਨੂੰ ਮਤਲਬ ਕਿੰਨੇ ਮਤਲਬ ਚੀਜ਼ਾਂ ਚੋਂ ਨਿਕਲਣਾ ਪੈਂਦਾ ਹੈ ਤੇ ਕੁੜੀ ਨੂੰ ਖੇਡਣ ਵਾਸਤੇ ਬਾਹਰ ਜਾਣਾ ਪੈਂਦਾ ਆ ਇਸ ਸਟੇਟ ਤੋਂ ਬਾਹਰ ਮਤਲਬ ਪੇਰੈਂਟਸ ਤੋਂ ਬਿਨਾਂ ਉਹ ਕਿਤੇ ਕੁਝ ਵੀ ਨਹੀਂ ਕਰ ਸਕਦੀਆਂ ਹੈਗੀਆਂ ਹੁਣ ਮੈਂ ਜਿੱਥੇ ਤੇ ਗਈਆਂ ਮਤਲਬ ਮੇਰੇ ਹਸਬੰਡ ਮੇਰੇ ਨਾਲ ਸੀਗੇ ਤੇ ਜਾ ਕੇ ਕੰਪੀਟੀਸ਼ਨ ਲੜਨਾ ਹਰ ਤੇ ਨਾਲ سپورਟ ਚਾਹੀਦੀ ਉਹ ਬਹੁਤ ਚੀਜ਼ਾਂ ਮਤਲਬ ਮੈਟਰ ਕਰਦੀਆਂ ਕੋਚ ਤੋਂ ਬਿਨਾਂ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ ਆਪਣਾ ਟਾਈਮ ਪੂਰਾ ਕਰਨ ਦੇ ਲਈ ਮਤਲਬ ਕੀ ਮੰਚ ਸੋਚਿਆ ਸੀਗਾ ਜਾਂ ਦੂਸਰਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਆਪਣਾ ਇੰਪੂਰਾ ਕਰਨ ਨੂੰ ਆਏ ਕੁਝ ਕਰਨਾ ਚਾਹੀਦਾ ਹੈ ਮੈਂ ਤਾਂ ਸੋਚਿਆ ਸੀਗਾ ਸ਼ਾਇਦ ਮੇਰੇ ਕੋਲ ਨਹੀਂ ਹੋਵੇਗਾ ਕਿ ਕਾਫੀ ਟਾਈਮ ਹੋ ਗਿਆ ਮੇਰੇ ਇੰਜਰੀ ਆਈ ਜਾ ਰਹੀ ਸੀ ਕਿ ਕੋਈ 10 ਸਾਲ ਦਾ ਸਟਰਗਲ ਥੋੜਾ ਨਹੀਂ ਹੁੰਦਾਗਾ ਮੇਰੀ ਉਮਰ ਵੀ 34 ਹੋ ਗਈ ਆ ਤੇ ਮੈਂ ਸੋਚਿਆ ਸੀ ਸ਼ਾਇਦ ਨਹੀਂ ਹੋ ਸਕਦਾ ਪਰ ਇੱਕ ਮਨ ਜਿ ਕੋ ਮਤਲਬ ਦਿਨ ਰਾਤ ਇੱਕੋ ਸੁਪਨਾ ਆਉਂਦਾ ਸੀ ਮੈਨੂੰ ਇੰਡੀਆ ਦਾ ਬਹੁਤ ਜ਼ਿਆਦਾ ਤੇ ਜਦੋਂ ਮੇਰੀ ਬੇਟੀ ਹੋਈ ਆ ਉਸ ਤੋਂ ਬਾਅਦ ਮਤਲਬ 3-4 ਮਹੀਨੇ ਬਾਅਦ ਮੇਰੇ ਹਸਬੰਦ ਨੇ ਕਿਹਾ ਕਿ ਮੇਰਾ ਮਨ ਬੜਾ ਮਤਲਬ ਹੋਰ ਤਰ੍ਹਾਂ ਰੰਦਾ ਸੀਗਾ ਉਹ ਕਹਿੰਦਾ ਤੂੰ ਇੱਕ ਵਾਰੀ ਦੁਬਾਰਾ ਗੇਮ ਸ਼ੁਰੂ ਕਰ ਲੈ ਮੈਂ ਕਿਹਾ ਜੇ ਹੁਣ ਕਿੱਥੇ ਹੋਣੀ ਮੇਤੋਂ ਪਰ ਨਹੀਂ ਕਹਿੰਦੇ ਤੂੰ ਇੱਕ ਵਾਰੀ ਸ਼ ਪਰ ਮੈਂ ਉਸ ਟਾਈਮ ਦੁਆਰਾ ਜਦੋਂ ਗੇਮ ਸ਼ੁਰੂ ਕੀਤੀ ਮੇਰੇ ਹਸਬੰਡ ਵੀ ਮਤਲਬ ਬਹੁਤ ਜ਼ਿਆਦਾ ਗੇਮ ਕਰਦੇ ਆ ਜੇ ਮੈਂ ਜਾਂਦੇ ਜਾਂਦੇ ਆ ਇਹਨਾਂ ਨੂੰ ਦੇਖ ਕੇ ਮੈਨੂੰ ਹੁੰਦਾ ਕਿ ਪੰਮੀ ਹੋਵੇ ਚਾਹੇ ਨੇਰੀ ਹੋਵੇ ਇਹਨਾਂ ਨੇ ਨਹੀਂ ਮਤਲਬ ਕਦੇ ਵੀ ਆਪਣੀ ਗੇਮਸ ਸਟਾਪ ਕੀਤੀ ਹੈਗੀ ਫਿਰ ਕਹਿੰਦੇ ਤੂੰ ਵੀ ਕਰਿਆ ਕਰ ਬਸ ਇਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਿਹਾ ਮੈਂਟਲੀ ਤੌਰ ਤੇ ਮੈਂ ਉਹ ਮੈਂਟਲੀ ਤੌਰ ਤੇ ਉੱਭਰ ਕੇ ਦੁਆਰਾ ਮਤਲਬ ਗੇਮ ਕੀਤੀ ਹੈ ਇਹਨਾਂ ਕਰਕੇ ਕੀਤੀ ਆ ਖੁਸ਼ੀ ਹੋਈ ਆ ਹਾਂਜੀ ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ ਇੱਕ ਤਰ੍ਹਾਂ ਦੀ ਕਿ ਕਦੇ ਸੋਚਿਆ ਨਹੀਂ ਸੀਗਾ ਅੱਖਾਂ 'ਚ ਇੱਕ ਡ੍ਰੀਮ ਸੀਗਾ ਮੇਰੇ ਕਿ ਸ਼ਾਇਦ ਮੈਂ ਇਹ ਪੂਰਾ ਕਰ ਪਾਉਂਗੀ ਕਿ ਨਹੀਂ ਪਰ ਪਰ ਮੈਨੂੰ ਲੱਗਿਆ ਨਹੀਂ ਸੀਗਾ ਕਿ ਹੋਊਗਾ ਸੋਚ ਸੀ ਮੇਰੀ ਇੱਕ ਮੇਰੇ ਮਦਰ ਵੀ ਮਤਲਬ ਜਿਹੜੇ ਹੈਗੇ ਉਹ ਥਲੀਟ ਆ ਤੇ ਘਰ ਦੇ ਜਿੰਨੇ ਵੀ ਹੈਗੇ ਸਾਰੇ ਪਲੇਅਰ ਆ ਮੇਰੇ ਇੱਕ ਤਰੀਕੇ ਦੇ ਨਾਲ ਤੇ ਮੈਨੂੰ ਬਹੁਤ ਸਪੋਰਟ ਰਹੀ ਆ ਮੇਰੀ ਮਦਰ ਨੇ ਮੈਨੂੰ ਬਹੁਤ ਸਾਥ ਦਿੱਤਾ ਮੇਰੀ ਬੇਟੀ ਆ ਦੇਖੋ 3 ਸਾਲ ਸਾਢੇ 3 ਸਾਲ ਦੀ ਆ ਤੇ ਬੱਚੇ ਨੂੰ ਛੱਡ ਕੇ ਗੇਮ ਕਰਨੀ ਔਰ ਮੰਮੀ ਨੇ ਸਾਰਾ ਮੈਨੂੰ ਕਦੇ ਉਹਦੀ ਫਿਕਰ ਨਹੀਂ ਰਹੀ ਹੈਗੀ ਸਾਡੇ ਭਾਬੀ ਉਹਨਾਂ ਨੇ ਸਾਡੇ ਮਹੱਲੇ ਵਾਲਿਆਂ ਨੇ ਬਹੁਤ ਮੇਰੀ ਬੇਟੀ ਦਾ ਸਾਥ ਦਿੱਤਾ ਉਹਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਉਹਨੂੰ ਸਾਹਮਦੇ ਆ ਤਿਆਰੀ ਕਰ ਰਹੀਆਂ ਹੋਰ ਤੇ ਰੱਬ ਸੁੱਖ ਰੱਖੇ ਦੇਖੋ ਤੇ ਤਿਆਰੀ ਕਰ ਰਹੀਆਂ ਮਤਲਬ ਇਹ ਤੋਂ ਹੋਰ ਜ਼ਿਆਦਾ ਬੈਟਰ ਪਰਫਾਰਮੈਂਸ ਚਾਹੀਦੀ ਹੈ ਮੈਂ ਜਿੱਦਾਂ ਹੁਣ ਸਾਡੇ ਇਸ ਟਾਈਮ ਪੀਟੀਯੂ ਦਾ ਰਿਕਾਰਡ ਬ੍ਰੇਕ ਹੋਇਆ ਸੀਗਾ ਸਾਡੇ ਇੱਕ ਕੁੜੀ ਨੇ ਕੀਤਾ ਸੀਗਾ ਉਸ ਤੋਂ ਬਾਅਦ ਉਹ ਦੁਬਾਰਾ ਰਿਕਾਰਡ ਨਹੀਂ ਬ੍ਰੇਕ ਕਰਾ ਮੈਂ 400 ਮੀਟਰ ਹਡਲਸ ਕਰਦੀਆਂ ਮਤਲਬ ਮੇਰਾ ਡਰੀਮਾ ਕਿ ਮੈਂ ਵੀ ਉਹ ਰਿਕਾਰਡ ਬ੍ਰੇਕ ਕਰਾਂ ਜੇ ਮੈਂ ਨਾ ਕਰ ਸਕੀ ਤਾਂ ਮੈਂ ਚਾਹਦੀ ਮੇਰੀ ਬੇਟੀ ਰਿਕਾਰਡ ਬ੍ਰੇਕ ਕਰੇ ਉਹ